ਅੱਜ ਤੁਸੀਂ ਲਾਈਵ ਦੇਖ ਰਹੇ ਹੋ ਪਿੰਡ ਦਬੂਲੀਆਂ ਦੇ ਸਟੇਡੀਅਮ ਦੇ ਵਿੱਚ, ਜਿੱਥੇ ਸਰਦਾਰ ਸੱਜਣ ਸਿੰਘ ਚੀਮਾ ਜੀ ਵੱਲੋਂ ਬੱਚਿਆਂ ਨੂੰ ਅ, ਸਾਰੀ ਮਿਹਨਤ ਕਰਾਉਣ ਤੋਂ ਬਾਅਦ ਹੁਣ ਅ, ਉਹ ਰਿਲੈਕਸ ਬੱਚੇ ਹੋ ਰਹੇ ਨੇ। ਤੇ ਇੱਥੇ ਅ, ਤੁਸੀਂ ਦੇਖਦੇ ਹੋ ਵੀ ਬੱਚੇ ਨਿੱਕੇ ਵੀ ਨੇ, ਵੱਡੇ ਵੀ ਨੇ, ਹਰ ਪ੍ਰਕਾਰ ਦੇ ਬੱਚੇ ਜਿਹੜੇ ਆ ਉਹ ਇੱਥੇ ਸ਼ਾਮ ਨੂੰ ਮਿਹਨਤ ਕਰਿਆ ਕਰਦੇ ਨੇ ਡੇਲੀ। ਤੇ ਸਰਦਾਰ ਸੱਜਣ ਸਿੰਘ ਚੀਮਾ ਜੀ ਇਸ ਟਾਈਮ ਵੀ ਅ, ਤਕਰੀਬਨ ਸਾਢੇ ਸੱਤ ਦਾ ਟਾਈਮ ਹੈ ਤੇ ਉਹ ਸਰਦਾਰ ਸੱਜਣ ਸਿੰਘ ਚੀਮਾ ਜੀ ਵੀ ਅ, ਮਿਹਨਤ ਕਰਾਉਣ ਬਾਅਦ ਅ, ਇੱਥੇ ਮੌਜੂਦ ਨੇ ਮੌਕੇ ਤੇ। ਤੇ ਆਓ ਆਪਾਂ ਸਰਦਾਰ ਸੱਜਣ ਸਿੰਘ ਚੀਮਾ ਜੀ ਨਾਲ ਗੱਲ ਕਰਦੇ ਹਾਂ ਵੀ ਬੱਚਿਆਂ ਦੀ ਪਰਫਾਰਮੈਂਸ ਕਿਸ ਤਰ੍ਹਾਂ ਦੀ ਅ, ਚੱਲ ਰਹੀ ਹੈ ਤੇ ਕਿਸ ਤਰ੍ਹਾਂ ਦੀ ਮਿਹਨਤ ਚੱਲ ਰਹੀ ਹੈ ਜੀ। ਜੀ ਸੱਜਣ ਸਿੰਘ ਚੀਮਾ ਜੀ, ਗੱਲ ਕਰੋ।
ਬਹੁਤ ਵਧੀਆ। ਆ ਦੇਖ ਸਕਦੇ ਹੋ ਰੌਣਕ ਹੈ। ਆ ਬੱਚੇ ਦੋ ਦੋ ਸਾਲ ਦੇ ਬੱਚੇ ਵੀ ਹੈ। ਇੱਧਰ ਆਓ, ਆ ਛੋਟੇ ਛੋਟੇ ਬੱਚੇ ਆ, ਦੇਖੋ ਤੁਸੀਂ ਹੈਂ। ਉਹ ਦੇਖੋ, ਉਹ ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ ਨੇ ਉਧਰ ਉਸ ਗਰਾਊਂਡ ਦੇ ਵਿੱਚ ਹੈਂ, ਚਾਰ ਸਾਲ ਦੇ ਲੱਗੇ ਆ। ਆ ਸੀਨੀਅਰ ਆ ਥੋੜੇ ਬੱਚੇ ਤੇ ਸਾਰੇ ਹੀ ਵਧੀਆ ਖੇਡਦੇ ਆ ਔਰ ਇਹ ਕਦੇ ਨਸ਼ਿਆਂ ਦੇ ਲਾਗੇ ਨਹੀਂ ਜਾ ਸਕਦੇ। ਔਰ ਸਾਰੇ ਤੁਸੀਂ ਆ ਦੇਖੋ ਕਿੰਨੇ ਫਿੱਟ ਨੇ ਮੁੰਡੇ। ਤੇ ਇਹ ਆ ਕੱਲ ਪਰਸੋਂ ਇੱਕ ਫੌਜੀਆਂ ਦੀ ਟੀਮ ਆਈ ਸੀ, ਉਹਨਾਂ ਨੂੰ ਵੀ ਇਹ ਜਿੱਤੇ ਆ। ਆ ਬੱਚੇ ਜਿਹੜੇ ਨੇ ਆ ਵਿੱਚ, ਆ ਦੇਖੋ, ਆ ਛੋਟੀਆਂ ਬੱਚੀਆਂ ਇੱਧਰ ਆ ਦੇਖੋ ਇੱਧਰ, ਹੈਂ। ਇੱਧਰ ਆਓ ਬੱਚੇ, ਆਓ ਭੱਜ ਕੇ ਆਓ। ਆ ਦੇਖੋ ਨਿੱਕੇ ਜਿਹੇ, ਇਹ ਤੁਸੀਂ ਖੇਡਣਾ ਹੈ ਨਾ, ਹੈ? ਤੇ ਬਾਹਰ ਰੱਖ ਦਿੱਤੇ ਆ ਤੁਸੀਂ।
ਭਾਈ ਆ ਫੜਿਓ, ਮੈਂ ਤੇ ਸ਼ੇਅਰ ਕਰਾਂ।
ਐਸੇ ਏਜ ਦੇ ਬੱਚੇ ਵੀ ਆਉਂਦੇ ਆ। ਦੇਖੋ ਛੋਟੇ ਛੋਟੇ ਬੱਚੇ ਬਿਲਕੁਲ।
ਅੱਗੇ ਲੈ ਜਾਓ, ਲੈ ਜਾਓ।
ਬਹੁਤ ਵਧੀਆ, ਅ, ਬਹੁਤ ਵਧੀਆ ਉਪਰਾਲਾ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ,
ਡ੍ਰਿਬਲ ਕਰਕੇ ਦਿਖਾਓ, ਚਲੋ ਬਾਲ ਨਾਲ ਡ੍ਰਿਬਲ ਕਰਕੇ ਦਿਖਾਓ। ਹਾਂ, ਆ ਡ੍ਰਿਬਲ ਕਰਕੇ ਦਿਖਾਓ।
ਜੋ ਕਿ ਅ, ਜਿਹੜਾ ਸਾਡਾ ਆਉਣ ਵਾਲਾ ਭਵਿੱਖ, ਇਹ ਸਾਡੇ ਬੱਚੇ ਜਿਨ੍ਹਾਂ ਦੇ ਲਈ ਅ, ਰਾਤ ਦਿਨ ਜੋ ਇੱਕ ਕੀਤਾ ਹੋਇਆ ਆ।
ਮੈਂ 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 ਦਿੰਦਾ ਬਾਲ।
ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਕਿਸ ਪ੍ਰਕਾਰ ਡਿਲੀਵਰ ਕਰ ਰਹੇ ਨੇ। ਆ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ
ਆ ਆ ਦੇਖੋ ਇੱਧਰ ਆ ਬੱਚਾ
ਜੀ, ਆ ਬੱਚੇ ਦੀ ਉਮਰ ਤੁਸੀਂ ਦੇਖ ਸਕਦੇ ਹੋ ਤੇ ਅ,
ਆ ਡ੍ਰਿਬਲ। ਵੈਰੀ ਗੁੱਡ, ਵੈਰੀ ਗੁੱਡ। ਤਾੜੀਆਂ ਬਈ ਸਾਰੇ ਇਹਦੇ ਬੱਚੇ ਲਈ ਤਾੜੀਆਂ ਇਹਦੇ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਜੀ।
ਇਹ ਜਿਹੜੀ ਇਹ ਜਿਹੜੀ ਗਰਾਊਂਡ ਹੈ ਨਾ, ਇਹ ਦਬੂਲੀਆਂ ਦੀ ਗਰਾਊਂਡ ਨਹੀਂ ਹੈ, ਇਹ ਜ਼ਿਲ੍ਹੇ ਦੀ ਗਰਾਊਂਡ ਹੈ। ਤੇ ਮੈਂ ਤੇ ਕਹਿ ਸਕਦਾ ਜਿਹੜਾ ਆਲ ਇੰਡੀਆ ਟੂਰਨਾਮੈਂਟ ਹੁੰਦਾ, ਹਾਂ ਰੱਖ ਕੇ ਆਓ, ਰੱਖ ਕੇ ਆਓ। ਇਹ ਇੱਕ ਇੰਡੀਆ ਦੀ ਬਹੁਤ ਵਧੀਆ ਸੈਂਟਰ ਹੈ। ਆ ਤੁਸੀਂ ਦੇਖੋ ਵੀ ਪੰਜਾਹ ਪੰਜਾਹ ਸੱਠ ਸੱਠ ਬੱਚੇ ਜਿਹੜੇ ਨੇ ਇਸ ਗਰਾਊਂਡ 'ਤੇ ਆ ਜਾਂਦੇ ਨੇ। ਸੋ ਮੈਂ ਅਪੀਲ ਕਰੂੰਗਾ ਸਾਰੇ ਜਿਹੜੇ ਮੇਰੇ ਵੀਰ ਨੇ, ਹਲਕੇ ਦੇ ਵੀਰ ਨੇ, ਜ਼ਿਲ੍ਹੇ ਦੇ ਨੇ, ਇੱਥੋਂ ਨਕੋਦਰ ਤੋਂ, ਸ਼ਾਹਕੋਟ ਤੋਂ, ਉਹ ਦੇਖੋ ਉਹ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਨੇ, ਸ਼ਾਹਕੋਟ ਤੋਂ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਨਕੋਦਰ ਤੋਂ ਲੈ ਕੇ ਆਉਂਦੇ ਨੇ, ਉੱਚੇ ਦੇ ਬੱਚੇ ਆ ਰਹੇ ਆ, ਹਾਲੂ ਤੋਂ ਆ ਰਹੇ ਆ, ਟੋਡਰਵਾਲ ਤੋਂ ਆ ਰਹੇ ਆ। ਸੋ ਇਸ ਤਰ੍ਹਾਂ ਬੱਚੇ ਜਿਹੜੇ ਦੂਰੋਂ ਦੂਰੋਂ ਆਉਂਦੇ ਆ। ਮੈਂ ਖੁਦ ਸ਼ਾਮ ਨੂੰ ਦੋ ਘੰਟੇ ਤੇ ਮੈਂ ਕਦੇ-ਕਦੇ ਇੱਥੇ ਹੀ ਰਹਿਣਾ ਸ਼ੁਰੂ ਕਰ ਦੇਣਾ, ਸਵੇਰੇ ਵੀ ਬੱਚਿਆਂ ਨੂੰ ਮੈਂ ਕਰਾਇਆ ਕਰੂੰਗਾ। ਔਰ ਬੱਚੇ ਬਹੁਤ ਜ਼ਿਆਦਾ ਇੰਪਰੂਵ ਕਰ ਰਹੇ ਨੇ ਔਰ ਬੜੇ ਚੰਗੇ ਬੱਚੇ ਬਣ ਰਹੇ ਆ। ਮੈਂ ਸਾਰੇ ਹਲਕੇ ਦੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਇੱਥੇ ਭੇਜੋ। ਅਸੀਂ ਬਹੁਤ ਚੰਗਾ ਮਾਹੌਲ ਦਿੰਨੇ ਆ ਇੱਥੇ ਬੱਚਿਆਂ ਨੂੰ। ਆਹ ਸ਼ਬਦ ਲੱਗੇ ਹੋਣਗੇ, ਆਹ ਸਪੀਕਰ ਸਾਡਾ ਖਰਾਬ ਹੋ ਗਿਆ। ਸ਼ਬਦ ਲੱਗੇ ਹੁੰਦੇ ਨੇ ਔਰ ਸ਼ਬਦ ਦੇ ਸ਼ਬਦਾਂ ਦੇ ਵਿੱਚ ਇਹ ਬੱਚੇ ਪ੍ਰੈਕਟਿਸ ਕਰਦੇ ਨੇ। ਇਹ ਕਦੇ ਵੀ ਨਸ਼ੇ ਦੇ ਲਾਗੇ ਨਹੀਂ ਜਾ ਸਕਦੇ, ਮੋਬਾਈਲ ਤੋਂ ਬਚ ਜਾਣਗੇ। ਬਹੁਤ ਜ਼ਿਆਦਾ ਚੰਗੀਆਂ ਆਦਤਾਂ ਪੜ੍ਹਾਈ ਲਈ ਪ੍ਰੇਰਦੇ ਹਾਂ ਅਸੀਂ। ਬੱਚੇ ਪੜ੍ਹਾਈ 'ਚ ਬਹੁਤ ਹੁਸ਼ਿਆਰ ਨੇ, ਜਿੰਨੇ ਵੀ ਬੱਚੇ ਨੇ ਸਾਰੇ ਪੜ੍ਹਾਈ 'ਚ ਬਹੁਤ ਹੁਸ਼ਿਆਰ ਨੇ। ਸੋ ਕਹਿਣ ਤੋਂ ਭਾਵ ਹੈ ਵੀ ਇਹ ਦਬੂਲੀਆਂ ਨੂੰ, ਕਿਉਂਕਿ ਮੈਂ ਬਾਸਕਟਬਾਲ ਖੇਡਦਾ ਰਿਹਾ, ਇਸ ਕਰਕੇ ਮੈਂ ਇਹਦੇ 'ਚ ਐਕਸਪਰਟ ਹਾਂ, ਤੇ ਦਬੂਲੀਆਂ ਨੂੰ ਇੱਕ ਬਾਸਕਟਬਾਲ ਦਾ ਸੈਂਟਰ, ਤੇ ਔਰ ਮੈਂ ਚਾਹੁੰਦਾ ਕਿ ਦੂਜੇ ਵੀ ਪਿੰਡਾਂ ਦੇ ਵਿੱਚ ਇੱਕ ਇੱਕ ਸੈਂਟਰ ਕਿਤੇ ਬਣ ਜਾਵੇ ਤੇ ਨਸ਼ਾ ਕਦੇ ਲਾਗੇ ਨਹੀਂ ਆਊਗਾ। ਨਸ਼ਾ ਬਿਲਕੁਲ ਕੋਈ ਐਫਰਟਸ ਹੋਰ ਕਰਨ ਦੀ ਜ਼ਰੂਰਤ ਨਹੀਂ ਹੈ, ਸਿਰਫ ਗੇਮਾਂ, ਅਲੱਗ-ਅਲੱਗ ਗੇਮਾਂ। ਭਵਾਨੀਪੁਰ ਦੇ ਵਿੱਚ ਫੁੱਟਬਾਲ ਬੱਚੇ ਖੇਡਦੇ ਨੇ, ਉੱਥੇ ਕੋਸ਼ਿਸ਼ ਕਰਕੇ ਭਵਾਨੀਪੁਰ ਫੁੱਟਬਾਲ ਸ਼ੁਰੂ ਹੋ ਜਾਏ। ਬੂ ਰੈਸਲਿੰਗ ਫੱਤੂ ਟਿੰਗਾ ਨਾਲ ਹੈ, ਤਲਵੰਡੀ ਐਥਲੈਟਿਕਸ, ਟਿੱਬੇ ਹਾਕੀ ਹੈ ਬੜੀ ਵਧੀਆ। ਇਸੇ ਤਰ੍ਹਾਂ ਅਲੱਗ-ਅਲੱਗ ਗੇਮਾਂ ਜਿਹੜੀਆਂ ਨੇ, ਖੀਰਾਂ ਵਾਲੀ ਕਬੱਡੀ ਹੈ। ਮੈਂ ਚਾਹੁੰ ਚਾਹੁੰਦਾ ਵੀ ਇਸ ਤਰ੍ਹਾਂ ਦੀਆਂ ਰੌਣਕਾਂ, ਆ ਛੋਟਾ ਜਿਹਾ ਪਿੰਡ ਹੈ, ਇੱਥੋਂ ਮੈਨੂੰ ਲੱਗਦਾ ਸਾਰੇ ਸਾਰਾ ਪਿੰਡ ਹੀ ਬੱਚੇ ਜਿਹੜੇ ਨੇ ਇੱਥੇ ਇਕੱਠੇ ਹੋ ਜਾਂਦੇ ਸ਼ਾਮ ਨੂੰ। ਦਬੂਲੀਆਂ ਸੱਠਾਂ ਘਰਾਂ ਦਾ ਪਿੰਡ ਹੈ ਤੇ ਸਾਰੇ ਬੱਚੇ ਜਿਹੜੇ ਇਸ ਟਾਈਮ ਜਿਹੜੇ ਨੇ ਉਹ ਗਰਾਊਂਡ 'ਚ ਪਹੁੰਚਦੇ ਨੇ। ਇਹਨਾਂ ਨੂੰ ਕਦੇ ਮਾੜੀ ਆਦਤ ਨਹੀਂ ਪੈ ਸਕਦੀ ਤੇ ਸਾਰੇ ਜਣੇ ਕੋਸ਼ਿਸ਼ ਕਰੋ ਸੈਂਟਰ ਚਲਾਉਣ ਦੀ। ਤੇ ਇੱਥੇ ਬਾਸਕਟਬਾਲ ਖਾਸ ਕਰਕੇ ਜਿਹੜੀ ਲੰਬੀ ਹਾਈਟ ਹੈ ਬੱਚਿਆਂ ਦੀ, ਚਾਹੇ ਉਹ ਬੱਚੀਆਂ ਨੇ ਚਾਹੇ ਬੱਚੇ ਨੇ, ਉਹਨਾਂ ਨੂੰ ਇੱਥੇ ਜ਼ਰੂਰ ਲੈ ਕੇ ਆਓ। ਮੈਂ ਕਹਿੰਦਾ ਗੇਮ ਕੁਛ ਨਾ ਦੇਵੇ, ਇਹ ਦੋ ਚੀਜ਼ਾਂ ਤੇ ਜ਼ਰੂਰ ਦੇਊਗੀ, ਇੱਕ ਚੰਗੀ ਸਿਹਤ ਦੇਊਗੀ ਗੇਮ, ਤੇ ਮੋਬਾਈਲ ਤੋਂ ਬਚ ਜਾਣਗੇ, ਹੋਰ ਉਲਟੇ ਸਿੱਧੇ ਕੰਮਾਂ ਤੋਂ ਬਚਣਗੇ। ਇੱਥੇ ਆਣ ਕੇ ਬੱਚਾ ਜਿਹੜਾ ਇਹਨਾਂ ਚੀਜ਼ਾਂ ਤੋਂ ਤੇ ਬਚ ਸਕਦਾ। ਜੇ ਪਲੇਅਰ ਬਣ ਜਾਏ, ਨਾਲ ਪੜ੍ਹ ਲੈ, ਤੇ ਫਿਰ ਤੇ ਕੋਈ ਅੰਤ ਹੀ ਨਹੀਂ ਕਿੱਥੋਂ ਤੱਕ ਪਹੁੰਚ ਸਕਦੇ। ਡਾਇਰੈਕਟ ਡੀਐਸਪੀ, ਇੰਸਪੈਕਟਰ ਭਰਤੀ ਹੋ ਰਹੇ ਨੇ ਜਿਹੜੇ ਚੰਗੇ ਖਿਡਾਰੀ ਨੇ ਤੇ ਪੜ੍ਹੇ ਲਿਖੇ ਨੇ। ਸੋ ਇਹ ਨਸ਼ਾ ਛੁਡਾਉਣ ਦੇ ਵਿੱਚ ਸਭ ਤੋਂ ਕਾਰਗਰ ਹਥਿਆਰ ਜਿਹੜਾ ਉਹ ਆ ਆ। ਕੈਮਰਾ ਮਾਰੋ ਜਰਾ, ਦੇਖੋ ਆ ਬੱਚੇ ਹੁਣ ਪਹਿਲਾਂ ਸਟਾਰਟਿੰਗ ਤੇ ਪ੍ਰੇਅਰ ਕਰਦੇ ਨੇ ਔਰ ਹੁਣ ਜਦੋਂ ਆਫ ਕਰਨਾ ਸਾਰੇ ਬੱਚਿਆਂ ਸਟਾਰਟ ਕਰੋ।
ਇਹ ਇਹਨਾਂ ਨੇ ਅਰਦਾਸ ਕਰਨੀ ਹੈ, ਪ੍ਰਮਾਤਮਾ ਦਾ ਨਾਮ ਲੈਣਾ ਤੇ ਪ੍ਰਮਾਤਮਾ ਦਾ ਨਾਮ ਲੈਣਾ, ਅਰਦਾਸ ਕਰਨੀ ਹੈ ਤੇ ਉਸ ਤੋਂ ਬਾਅਦ ਇਹਨਾਂ ਲਈ ਆਂਡੇ, ਦੁੱਧ, ਉਹ ਵੀ ਇੱਥੇ ਕਈ ਸੰਗਤ ਆਉਂਦੀ ਹੈ, ਦੇਖਣ ਲਈ ਆਉਂਦੀ ਹੈ, ਉਹ ਬੱਚਿਆਂ ਨੂੰ ਦੇ ਜਾਂਦੀ ਹੈ। ਨਹੀਂ ਤੇ ਅਸੀਂ ਆਪਣੇ ਕੋਲੋਂ ਦੋ ਅੰਡੇ, ਦੋ ਕੇਲੇ ਔਰ ਦੁੱਧ ਤੇ ਥੋੜੇ ਚਣੇ, ਇਹ ਸੋਚਿਆ ਵੀ ਸਾਰੇ ਰੋਜ਼ ਅਸੀਂ ਇਹਨਾਂ ਬੱਚਿਆਂ ਨੂੰ ਜਿਹੜਾ ਉਹ ਦਿਆ ਕਰਾਂਗੇ। ਬਹੁਤ ਵਧੀਆ ਜਿਹੜਾ ਮਾਹੌਲ ਹੈ ਉਧਰ।
ਸਤਿ ਸ੍ਰੀ ਅਕਾਲ। ਤੁਸੀਂ ਹੁਣੇ ਗੱਲਬਾਤ ਸੁਣੀ ਸਰਦਾਰ ਸੱਜਣ ਸਿੰਘ ਚੀਮਾ ਜੀ ਦੀ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਪਣੇ ਦੇਖੋ ਇੱਕ ਜੋਸ਼ ਇੱਕ ਇੱਕ ਜੋਸ਼ ਭਰਦੇ ਹੋਏ ਬੱਚਿਆਂ ਦੇ ਵਿੱਚ ਸਰਦਾਰ ਸੱਜਣ ਸਿੰਘ ਚੀਮਾ ਜੀ।
ਚਲੋ ਆਪਣੀ ਡਾਈਟ ਲਓ।
ਤੇ ਹੁਣ ਅਸੀਂ ਦੇਖਾਂਗੇ ਵੀ ਬੱਚਿਆਂ ਨੂੰ ਜਿਹੜੀ ਡਾਈਟ ਦਾ ਪ੍ਰਬੰਧ ਆ ਉਹ ਕਿਸ ਪ੍ਰਕਾਰ ਜਿਹੜਾ ਆ। ਦੇਖੋ ਜੀ, ਬੱਚਿਆਂ ਦਾ ਜਿਹੜਾ ਡਾਈਟ ਵੰਡੀ ਜਾ ਰਹੀ ਬੱਚਿਆਂ ਨੂੰ।
ਲੈ ਲਓ, ਲੈ ਲਓ।
ਚਲੋ ਲਓ, ਟੀ-ਸ਼ਰਟ ਤੇ ਟੀ-ਸ਼ਰਟ ਤੇ ਉਨਕਾ ਟੀ-ਸ਼ਰਟ ਕਰ ਲਾ, ਟੀ-ਸ਼ਰਟ ਟੀ-ਸ਼ਰਟ।
ਕੈਬੂ ਕੈਬੂ ਟੀ ਟੀ-ਸ਼ਰਟ ਅੱਗੇ ਕਰ ਲਓ, ਟੀ-ਸ਼ਰਟ ਕਰ ਲਓ। ਆ ਜਾਓ, ਮੈਂ ਖਵਾ ਦਿੰਨਾ। ਕੈਬੂ।
ਇੱਧਰ ਦੁੱਧ ਦਾ ਪ੍ਰਬੰਧ ਜਿਹੜਾ ਆ ਬੱਚਿਆਂ ਵਾਸਤੇ ਉਹ ਕੀਤਾ ਗਿਆ ਆ। ਬਹੁਤ ਵਧੀਆ ਜੀ, ਬਹੁਤ ਵਧੀਆ। ਆ ਤੁਸੀਂ ਦੇਖ ਸਕਦੇ ਹੋ ਰਾਹੁਲ ਜੀ ਦੁਆਬਾ ਮੀਡੀਆ ਵਾਲੇ ਤੇ ਉਹਨਾਂ ਦਾ ਬੇਟਾ।
ਬਾਬਾ ਮੀਡੀਆ ਵਾਲੇ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ,
ਛੋਟੇ ਛੋਟੇ ਬੱਚੇ ਜਿਹੜੇ ਆ ਉਹ
ਗੱਲ ਤੁਹਾਡੀ ਜਿੱਤ ਦਾ ਇੱਕੋ ਹੀ ਹਥਿਆਰ ਹੈ।
ਬਹੁਤ ਵਧੀਆ।
ਜੇ ਤੁਸੀਂ ਇੱਕ ਦੋ ਗੇਮ ਤੇ ਜਾ ਕੇ ਮੇਰੀ ਲਿਆ ਦੋ ਫਾਸਟ ਬ੍ਰੇਕ, ਕੋਰਟ ਨੰਬਰ ਇੱਕ ਉਹ ਕਰਕੇ ਬਾਲ ਖੋਣੇ, ਬਸ ਇਹ ਇੰਨਾ ਕੁ ਤੁਸੀਂ ਫਾਸਟ ਗੇਮ ਖੇਡੋਗੇ, ਤੁਸੀਂ ਪਕੜ ਕਰੋਗੇ, ਕਾਬੂ ਹੀ ਨਾ ਆਓ ਬਾਲ।
ਫਿਨਿਸ਼ ਕਰ।
ਹਾਂ, ਕੋਈ ਇੱਧਰ ਕੱਟਿਆ, ਕੋਈ ਉੱਧਰ ਕੱਟ ਕੇ ਉਹ ਮਾਰਿਆ, ਇੱਧਰ ਪਾਸ ਦਿੱਤਾ, ਉੱਧਰ ਪਾਸ ਦਿੱਤਾ।
ਉਹ ਵੀ ਸੈੱਟ ਹੋ ਗਏ ਹੋਣਾ ਉਹਨਾਂ ਨੇ ਵੀ, ਠੀਕ ਹੈ ਨਾ?
ਉਹਨਾਂ ਨੂੰ ਉਹਨਾਂ ਨੂੰ ਜੁੱਤੀਆਂ ਬਹੁਤ ਪਈਆਂ ਨੇ, ਉਹਨਾਂ ਨੂੰ ਲਾਹਨਤਾਂ ਪਈਆਂ ਨੇ ਤੇ ਤੁਸੀਂ ਹੁਣ ਇਹ ਨਹੀਂ ਹੈ ਕੱਲ ਨੂੰ ਤੁਹਾਨੂੰ ਤੁਸੀਂ ਤਗੜੇ ਹੋ ਨਾਲੇ ਤੁਸੀਂ ਤਗੜੇ ਹੋ, ਉਹਨਾਂ ਨਾਲੋਂ ਫੰਡਾਮੈਂਟਲੀ ਕਿਤੇ ਤਗੜੇ ਹੋ, ਹੈਂ। ਉਹ ਥੋੜਾ ਚਲੋ ਹਾਈਟ ਹੈ, ਸਿਹਤ ਹੈ, ਠੀਕ ਹੈ। ਤਿਆਰੀ ਕਰਕੇ ਆਓ ਸਵੇਰੇ, ਰੈਸਟ ਕਰਿਓ ਪ੍ਰੋਪਰ ਤੇ ਹਾਫ ਕੋਰਟ, ਫੁੱਲ ਕੋਰਟ ਸਪਿਰਿਟ ਨਾਲ ਖੇਲੋਗੇ ਵੈਲ, ਠੀਕ ਹੈ। ਤੁਹਾਨੂੰ ਚੰਗਾ ਲੱਗ ਰਿਹਾ ਉਹ ਹੈਂ?
ਹਾਂਜੀ।
ਪਹਿਲਾਂ ਇੱਧਰ ਹੋਈ ਸੀ ਕਦੇ?
ਨਹੀਂ ਨਹੀਂ
ਹੈਂ?
ਨਹੀਂ।
ਅੱਧੀ ਅੱਧੀ ਕੁ ਵੀ ਨਹੀਂ ਹੋਈ ਕਿਤੇ ਕਿ?
ਨਹੀਂ ਨਹੀਂ ਜੀ।